ਸੱਜਣੋ, ਬਰਨਾਲਾ ਟਰੈਕਟਰ ਮੰਡੀ ਦੇ ਵਿੱਚ ਖੜੇ ਆਂਗੇ ਤੇ ਤੁਹਾਨੂੰ ਵਿਖਾਉਣਾ ਟਰੈਕਟਰ ਟਰਾਲੀਆਂ ਜਿਹੜੇ ਪਹੁੰਚੇ, ਰੇਟ ਵਗੈਰਾ। ਤੇ ਇਧਰਲੀ ਸਾਈਡ ਤੇ ਲੋਡਰ ਖੜਾ ਗਾ, ਜੌਂਡੀਅਰ LT model ਆ ਮਿੱਤਰੋ, 6 ਮਾਡਲ ਦੇ ਉੱਤੇ ਲੋਡਰ ਲੱਗਿਆ ਹੋਇਆ ਹੈਗਾ। ਜਿਹੜੇ ਵੀਰ ਨੂੰ ਚਾਹੀਦਾ, 16 ਵਾਲਿਆਂ ਦਾ ਲੋਡਰ ਆ ਜਿਹੜਾ ਉਹ ਲੱਗਿਆ ਹੋਇਆ ਹੈਗਾ। ਨੰਬਰ ਨੋਟ ਕਰ ਲਓ, 9824 30209 ਤੇ ਕੰਟੈਕਟ ਕਰ ਲਿਓ। ਟਰੈਕਟਰ ਕਹਿੰਦੀ ਜਮਾ ਸ਼ੋਰੂਮ ਕੰਡੀਸ਼ਨ ਦਾ ਟਰੈਕਟਰ ਪਿਆ ਬਈ। ਤੇ ਆਹ ਦੇਖੋ, ਤੇ ਟਰੈਕਟਰ ਪੂਰਾ ਸਾਫ਼ ਆ। ਜਿਹਨੂੰ ਵੀ ਚਾਹੀਦਾ ਨਾ, ਲੋਡਰ ਸਮੇਤ ਚਾਹੀਦਾ ਤਾਂ ਕੰਟੈਕਟ ਕਰ ਲਿਓ। 5.5 ਲੱਖ ਰੁਪਈਆ ਡਿਮਾਂਡ ਆ ਗਈ। 6 ਮਾਡਲ ਟਰੈਕਟਰ ਆ ਤੇ ਲੋਡਰ ਬਿਲਕੁਲ ਨਵਾਂ ਗਾ। ਤੇ ਟਰਾਲੀ ਖੜੀ ਆ 1.45 ਦੀ। ਤੇ ਆ ਜਾਓ, ਆਪਾਂ ਹੋਰ ਵਿਖਾਉਣਾ ਤੁਹਾਨੂੰ। ਇਧਰਲੀ ਸਾਈਡ ਤੇ 855 ਖੜੇ ਨੇ, 16 ਮਾਡਲ ਖੜਾ ਗਾ, 5,55,000 ਰੁਪਈਆ ਡਿਮਾਂਡ ਹੈ ਜੀ 855 ਟਮਾਟਰੀ ਦੀ। ਤੇ ਇੱਧਰ ਟਮਾਟਰੀ ਖੜਾ ਹੈਗਾ, 10 ਮਾਡਲ ਹੈਗਾ, 3,45,000 ਰੁਪਈਆ ਇਹਦੀ ਡਿਮਾਂਡ ਆ ਗਈ। ਟਰੈਕਟਰ ਇਹ ਵੀ ਕੰਡੀਸ਼ਨ ਦਾ ਪੂਰਾ ਸਾਫ ਆ, 10 ਮਾਡਲ ਤੇ ਇਹ ਹੈਗਾ 16 ਮਾਡਲ। ਤੇ 10 ਤੇ 16 ਮਾਡਲ ਦੋਨੇ ਟਰੈਕਟਰ ਖੜੇ ਨੇ। ਤੇ ਸੋਨਾਲੀਕਾ ਖੜਾ ਹੈਗਾ, 2002 ਮਾਡਲ, 1,80,000 ਰੁਪਈਆ ਇਹਦੀ ਡਿਮਾਂਡ ਆ ਗਈ। ਤੇ ਨੰਬਰ ਕੀ ਆ ਬਾਈ ਇਹ ਦੋਨੇ ਟਰੈਕਟਰਾਂ ਦਾ? ਬੋਲੀ ਮਾੜਾ ਜਿਹਾ।
97806।
97806।
3248।
3248 ਦੇ ਮਿੱਤਰੋ ਕੰਟੈਕਟ ਕਰ ਲਿਓ। ਦੋਨੇ ਟਰੈਕਟਰ 10 ਮਾਡਲ 855 ਤੇ 2001 2 ਮਾਡਲ ਸੋਨਾਲੀਕਾ, 1,80,000 ਰੁਪਏ ਡਿਮਾਂਡ ਇਹਦੀ ਆ ਤੇ 3,45,000 ਰੁਪਏ ਡਿਮਾਂਡ 855 ਦੀ ਆ। ਤੇ ਇਧਰਲੀ ਸਾਈਡ ਤੇ ਆ ਗਿਆ ਮਿੱਤਰੋ 4x4 tractor ਆ ਗਿਆ 655 ਅਰਜਨ, ਤੇ ਬਿਲਕੁਲ ਨਵਾਂ ਟਰੈਕਟਰ ਆ ਬਈ। ਤੇ 20 ਮਾਡਲ ਆ, 9,85,000 ਰੁਪਏ ਡਿਮਾਂਡ ਆ ਜਿਹੜੀ ਇਹਦੀ ਉਹ ਰੱਖੀ ਹੋਈ ਹੈਗੀ ਅਰਜਨ ਦੀ 655 ਦੀ। ਤੇ ਇੱਥੇ ਪ੍ਰੀਤ ਖੜਾ ਜੀ, ਪ੍ਰੀਤ ਵਾਗਾ 4x4। ਤੇ ਇਧਰਲੀ ਸਾਈਡ ਤੇ ਫਿਰ ਖੜਾ ਅਰਜਨ 605 ਤੇ 7,90,000 ਰੁਪਿਆ, 22 ਮਾਡਲ, ਫੁੱਲ ਟੌਪ ਟਰੈਕਟਰ ਆ ਵੀ, ਫੁੱਲ ਟੌਪ ਮਾਡਲ ਆ। PB 3 ਬਠਿੰਡੇ ਦਾ ਨੰਬਰ ਆ। ਤੇ ਨਾਲ ਫਾਰਮ ਟਰੈਕ 6055 ਖੜਾ ਮਿੱਤਰੋ, ਇਹਦੀ ਡਿਮਾਂਡ ਬਹੁਤ ਆ, ਬਹੁਤ ਘੱਟ ਟਰੈਕਟਰ ਜਿਹੜਾ ਮਿਲਦਾ ਗਾ। ਤੇ ਫਾਰਮ ਟਰੈਕ 60 19 ਮਾਡਲ ਹੈਗਾ, 6,45,000 ਰੁਪਏ ਡਿਮਾਂਡ ਜਿਹੜੀ ਇਹਦੀ ਰੱਖੀ ਹੋਈ ਹੈ। ਤੇ ਇੱਧਰ ਫੇਰ ਖੜਾ 5210 4x4 ਤੇ 23 ਮਾਡਲ ਆ, 10,45,000 ਰੁਪਿਆ ਡਿਮਾਂਡ ਜਿਹੜੀ ਇਹਦੀ ਰੱਖੀ ਹੋਈ ਆ। ਤੇ ਉਧਰ ਖੜਾ 3720 ਫਾਰਮ ਟਰੈਕ ਫੋਰਡ ਆ ਜਿਹੜਾ, 95 ਮਾਡਲ, 2,20,000 ਰੁਪਏ ਡਿਮਾਂਡ ਇਹਦੀ ਰੱਖੀ ਹੋਈ ਆ। ਤੇ 4511 95 ਮਾਡਲ ਆ, 1,20,000 ਰੁਪਿਆ। ਤੇ 735 ਖੜਾ ਇਧਰਲੀ ਸਾਈਡ ਤੇ ਜੀ, 98 ਮਾਡਲ ਆ, 2,10,000 ਰੁਪਿਆ ਇਹਦੀ ਡਿਮਾਂਡ ਜਿਹੜੀ ਰੱਖੀ ਆ 735 ਦੀ। ਇਧਰਲੀ ਸਾਈਡ ਤੇ 735 ਖੜਾ ਜੀ, ਪੁਰਾਣੇ ਮਾਡਲ ਤੇ ਖੜੇ ਆ, 94 ਮਾਡਲ ਖੜਾ, ਉਹ ਵੀ 94, ਦੋਨਾਂ ਦੀ ਡਿਮਾਂਡ ਜਿਹੜੀ 1,35,000 ਜੋੜੇ ਦੀ, ਦੋਨਾਂ ਜੋੜੇ ਦੀ 1,35,000 ਰੁਪਿਆ, ਪੰਜਾਬ ਨੰਬਰ ਆ। ਤੇ ਇੱਧਰ ਖੜਾ ਫਾਰਮ ਟਰੈਕ 60 ਖੜਾ ਗਾ, ਤੇ ਆਪਾਂ ਇੱਧਰੋਂ ਸ਼ੁਰੂ ਕਰ ਲਈ, ਆਜੋ ਕਰਾਂ। ਉਹ 855 ਖੜਾ ਮਿੱਤਰੋ, ਚੌਰਸ 16, 95 ਮਾਡਲ ਟਰੈਕਟਰ ਹੈਗਾ ਤੇ 185 ਦੀ ਡਿਮਾਂਡ ਜਿਹੜੀ ਰੱਖੀ ਹੋਈ ਹੈ। ਟਾਇਰਾਂ ਦਾ ਕੰਡੀਸ਼ਨ ਦਾ ਪੂਰਾ ਸਾਫ ਟਰੈਕਟਰ ਜਿਹੜਾ ਪਿਆ 185 ਤੇ 95 ਵਾਲਾ ਆਪਣਾ ਹੀ ਹੈ। ਨੰਬਰ ਬੋਲ ਦੇ।
82890।
82890।
17643।
17643।
43 1700।
ਆ ਸੋਨਾਲੀਕਾ ਵੀ, ਸੋਨਾਲੀਕਾ ਵੀ ਮਿੱਤਰੋ ਕੰਟੈਕਟ ਕਰ ਲਓ ਇਸੇ ਨੰਬਰ ਤੇ।
ਹਾਂ।
ਇੱਕ ਮਾਡਲ ਆ, 2,15,000 ਰੁਪਇਆ ਡਿਮਾਂਡ ਜਿਹੜੀ ਇਹਦੀ 55 ਦੇ ਸੋਨਾਲੀਕਾ ਦੀ ਉਹ ਰੱਖੀ ਹੋਈ ਹੈਗੀ। ਸੋਨਾਲੀਕਾ 55 855। ਤੇ ਇਧਰਲੀ ਸਾਈਡ ਤੇ ਖੜਾ ਤਿੰਨ ਮਾਡਲ 855, 2,65,000 ਰੁਪਇਆ ਡਿਮਾਂਡ ਜਿਹੜੀ ਇਸ ਟਰੈਕਟਰ ਦੀ ਉਹ ਰੱਖੀ ਹੋਈ ਆ। ਤੇ ਨੰਬਰ ਤੁਸੀਂ ਕੰਟੈਕਟ ਕਰ ਲਓ, ਚਿੱਪ ਵਾਲੀ ਕਾਪੀ ਆ, ਪੰਜਾਬ ਨੰਬਰ ਹੈਗਾ, ਠੀਕ ਹੈ ਨਾ। ਤੇ ਬਈ ਨੰਬਰ ਕੰਟੈਕਟ ਕਰ ਲਓ ਜਿਹੜੇ ਵੀਰ ਨੂੰ ਚਾਹੀਦਾ। 2,65,000 ਡਿਮਾਂਡ ਆ ਤੇ ਨੰਬਰ 9872430209 ਤੇ ਕੰਟੈਕਟ ਜਿਹੜਾ ਤੁਸੀਂ ਕਰਕੇ ਟਰੈਕਟਰ ਜਿਹੜਾ ਖਰੀਦ ਸਕਦੇ ਹੋ। ਤੇ 855 PV number ਆ, ਪੂਰਾ ਸਾਫ ਟਰੈਕਟਰ, ਤਿੰਨ ਮਾਡਲ ਆ, ਇੰਜਨ ਗੇਅਰ ਦਾ ਜਮਾਂ ਓਕੇ ਆ, ਬਾਹ ਕੇ ਚਲਾ ਕੇ ਜਿਹੜਾ ਤਸੱਲੀ ਕਰਕੇ ਤੁਸੀਂ ਟਰੈਕਟਰ ਜਿਹੜਾ ਲਿਜਾ ਸਕਦੇ ਹੋ। ਤੇ ਨਾਲ ਹੀ ਖੜਾ ਸੋਨਾਲੀਕਾ 750, 6 ਮਾਡਲ ਆ, 315, PV 19 number ਆ, ਲੋਕਲ, ਸਾਤਰੀ ਫਾਈਬਰ ਵਾਲੀ ਲੱਗੀ ਹੋਈ ਆ। ਟਰੈਕਟਰ ਦੇ ਕੰਡੀਸ਼ਨ ਦਾ ਬਹੁਤ ਹੀ ਚੰਗਾ ਟਰੈਕਟਰ ਜਿਹੜਾ ਪਿਆ ਹੈਗਾ, 6 ਮਾਡਲ ਆ, 315 ਇਹਦੀ ਡਿਮਾਂਡ ਜਿਹੜੀ ਉਹ ਰੱਖੀ ਹੋਈ ਆ। ਤੇ ਇੱਧਰ ਫੇਰ ਖੜਾ 735 FE, ਇਹ 'ਤੇ ਵੀ 9872430209 ਤੇ ਕੰਟੈਕਟ ਕਰ ਸਕਦੇ ਹੋ, ਤਿੰਨੇ ਚਾਰੇ ਸੰਦਾਂ ਦਾ। ਤੇ 94 ਮਾਡਲ ਆ, 1,30,000 ਰੁਪਏ ਡਿਮਾਂਡ ਜਿਹੜੀ ਇਹਦੀ ਟਰੈਕਟਰ ਦੀ ਰੱਖੀ ਹੋਈ ਆ ਸਵਰਾਜ 735 ਦੀ। ਇਹ ਵੀ ਕੰਡੀਸ਼ਨ ਦਾ ਪੂਰਾ ਸਾਫ਼ ਪਿਆ। ਤੇ ਫੋਰਡ ਆ ਗਈ 3700, 94 ਮਾਡਲ ਆ, 1,45,000 ਰੁਪਇਆ ਡਿਮਾਂਡ ਆ। ਤੇ ਮੂਹਰਲੇ ਟਾਇਰ ਬਿਲਕੁਲ ਨਵੇਂ ਨੇ ਗੁੱਡੀਅਰ ਦੇ, ਪਿਛਲੇ 80 ਪੈਸੇ ਉਹ ਵੀ ਗੁੱਡੀਅਰ ਦੇ ਟਾਇਰ ਪਏ ਨੇ ਟਰੈਕਟਰ ਦੇ। ਬਾਕੀ ਇੰਜਨ ਗੇਅਰ ਦਾ ਟਰੈਕਟਰ ਪੂਰਾ ਸਾਫ਼ ਅਤੇ ਰੰਗ ਪੇਂਟ ਆ ਜਿਹੜਾ ਟਰੈਕਟਰ ਦਾ ਤੁਸੀਂ ਦੇਖ ਸਕਦੇ ਹੋ, ਪੂਰਾ ਸਾਫ਼ ਕੰਡੀਸ਼ਨ ਦਾ ਟਰੈਕਟਰ ਦਾ। ਫੋਰਡ ਪੈਸੇ ਦਾ ਬਹੁਤ ਘੱਟ ਮਿਲਦੇ ਨੇ, ਰੀਅਲ ਫੋਰਡ ਜਿਹੜੇ ਸਾਫ਼ ਹੁੰਦੇ ਨੇ। 94 ਮਾਡਲ 'ਚ 1,45,000 ਰੁਪਏ ਡਿਮਾਂਡ ਆ। ਨੰਬਰ 9824 30209 ਤੇ ਕੰਟੈਕਟ ਜਿਹੜਾ ਤੁਸੀਂ ਕਰ ਸਕਦੇ ਹੋ। ਤੇ ਟਰਾਲੀ ਖੜੀ 11 6.5, 1,62,000 ਰੁਪਈਆ, 1,62,000 ਰੁਪਈਆ। ਦੇਖੋ ਤੁਸੀਂ ਟਰਾਲੀ ਤੇ 1,62,000 ਰੁਪਈਆ ਤੇ 1,46,000 ਰੁਪਈਆ ਆਹ ਟਰਾਲੀ ਦਾ ਰੇਟ ਆ। ਇਹਦਾ ਵੀ 9872430209 ਤੇ ਕੰਟੈਕਟ ਜਿਹੜਾ ਤੁਸੀਂ ਕਰ ਸਕਦੇ ਹੋ। ਤੇ ਇਧਰਲੀ ਸਾਈਡ ਤੇ ਖੜਾ ਸਵਰਾਜ 735, 98 ਮਾਡਲ, ਇਹ ਵੀ ਟਰੈਕਟਰ ਜਿਹੜਾ ਪੂਰੀ ਸਾਫ਼ ਕੰਡੀਸ਼ਨ ਦਾ ਟਰੈਕਟਰ ਹੈਗਾ ਤੇ 99 ਮਾਡਲ ਆ ਬਈ, ਤੇ 1,77,000 ਰੁਪਈਆ ਡਿਮਾਂਡ ਆ। ਸੋ ਦੋਸਤੋ, ਇਹ ਸੀ ਬਰਨਾਲਾ ਟਰੈਕਟਰ ਮੰਡੀ ਦੀ ਵੀਡੀਓ ਤੇ ਬਾਕੀ ਤੁਸੀਂ ਵੀਡੀਓ ਨੂੰ ਸ਼ੇਅਰ ਕਰ ਦਿਓ। ਤੇ ਟਰੈਕਟਰ ਆ ਜਿਹੜਾ ਤੁਹਾਨੂੰ ਛੋਟੇ ਛੋਟੇ ਤੋਂ ਛੋਟਾ, ਵੱਡੇ ਤੋਂ ਵੱਡਾ 4x4, ਜਿਵੇਂ ਇੱਧਰ ਲੋਡਰ ਵਾਲਾ ਟਰੈਕਟਰ ਖੜਾ, ਇਹ ਤੁਹਾਨੂੰ ਆਪਾਂ ਦੁਬਾਰਾ ਫੇਰ ਦਿਖਾ ਦਿੰਦੇ ਆ। ਲੋਡਰ ਲੱਗਿਆ ਹੋਇਆ ਇਹਦੇ ਸੋਹਲ ਵਾਲਿਆਂ ਦਾ ਤੇ 6 ਮਾਡਲ ਆ, PV number tractor ਹੈਗਾ, 4,75,000 ਰੁਪਈਆ ਡਿਮਾਂਡ ਆ ਲੋਡਰ ਸਮੇਤ ਟਰੈਕਟਰ ਦੀ। ਤੇ ਕੰਡੀਸ਼ਨ ਦਾ ਟਰੈਕਟਰ ਇਹਦਾ ਪੂਰਾ ਸਾਫ਼ ਪਿਆ, ਤੁਹਾਨੂੰ ਵਿਖਾ ਦਿੰਦਾ ਇੱਧਰੋਂ। ਤੇ ਬਾਕੀ ਇੰਜਨ ਗੇਅਰ ਦਾ ਜਮਾਂ ਸਾਫ਼ ਟਰੈਕਟਰ ਹੈਗਾ ਤੇ ਪੰਪ ਵੀ ਹਜੇ ਨਾਲ ਦੇ ਨੇ ਬਈ ਟਰੈਕਟਰ ਦੇ। ਰੰਗ ਰੁੰਗ ਮਾੜਾ ਮੋਟਾ ਲਿਆ ਹੋਇਆ, ਲੇਕਿਨ ਮਗਰਾਟਾਂ ਵਗੈਰਾ ਦਾ ਵਿੱਚੋਂ ਪਾਏ ਦੰਦਾਂ ਤੋਂ ਗੇਅਰਾਂ ਦਾ ਟਰੈਕਟਰ ਜਿਹੜਾ ਉਹ ਪੂਰਾ ਸਾਫ਼ ਪਿਆ ਹੈਗਾ। ਬਾਕੀ ਮਗਰਾਟ ਵਗੈਰਾ ਹਨਾ, ਟੈਂਕੀ ਵਗੈਰਾ ਦੇਖ ਸਕਦੇ ਹੋ ਤੁਸੀਂ, ਪੂਰਾ ਸਾਫ਼ ਟਰੈਕਟਰ ਹੈਗਾ। ਤੇ 6 ਮਾਡਲ ਆ, 4,75,000 ਰੁਪਏ ਡਿਮਾਂਡ ਆ, ਬਾਕੀ ਮੌਕੇ ਤੇ ਹੋ ਜੂ। ਨੰਬਰ ਸਕਰੀਨ ਦੇ ਉੱਤੇ ਚੱਲੀ ਜਾਂਦਾ 9872430209 ਤੇ ਕੰਟੈਕਟ ਕਰਕੇ ਤੁਸੀਂ ਟਰੈਕਟਰ ਜਿਹੜਾ ਖਰੀਦ ਸਕਦੇ ਹੋ। ਬਰਨਾਲਾ ਮੰਡੀ ਤੇ ਟਰੈਕਟਰ ਦੇ ਹਰੇਕ ਬਈ ਪ੍ਰਕਾਰ ਦਾ ਟਰੈਕਟਰ ਟਰਾਲੀ ਲੈਣੀ ਸੰਪਰਕ ਜਿਹੜਾ ਤੁਸੀਂ ਕਰ ਸਕਦੇ ਹੋ। ਤੇ ਕਰ ਦਿਓ ਬਾਈ ਵੀਡੀਓ ਨੂੰ, ਮਿਲਦੇ ਹਾਂ ਕਿਸੇ ਹੋਰ ਅਗਲੀ ਵੀਡੀਓ ਦਾ। ਧੰਨਵਾਦ ਜੀ।